ਦੇਖੋ, ਮਾਂ ਪਿਓ ਆਪਣੇ ਬੱਚਿਆਂ ਦੇ ਖਾਤਰ ਸਭ ਕੁਛ ਹੁੰਦਾ ਯਾਰ। ਜਦੋਂ ਉਹ ਵੀ ਸਹਾਰਾ ਮੁੱਕ ਜਾਂਦਾ ਨਾ, ਤਾਂ ਕੋਈ ਵੀ ਆ ਕੇ ਹੌਸਲਾ ਨਹੀਂ ਦਿੰਦਾ। ਉਹ ਸਾਥ ਸਭ ਖਤਮ ਹੋ ਜਾਂਦਾ। ਜਦੋਂ ਧੀਆਂ ਦੀ ਮਹਿੰਦੀ ਦੀ ਰਸਮ ਹੋਈ ਨਾ, ਤਾਂ ਦੇਖੋ ਯਾਰ, ਪਿਓ ਦੀ ਯਾਦ ਆ ਗਈ, ਤਾਂ ਪਿਓ ਦੀ ਫੋਟੋ ਨੂੰ ਚੁੱਕ ਕੇ ਨਾ ਅੱਖਾਂ ਵਿੱਚੋਂ ਪਾਣੀ ਆ ਗਿਆ ਯਾਰ। ਦੇਖੋ ਕਿੰਨਾ ਮੋਹ ਪ੍ਰੇਮ ਹੋਣਾ ਯਾਰ ਆਪਣੇ ਪਿਓ ਦੇ ਨਾਲ। ਜੇ ਅੱਜ ਇਸ ਸਮੇਂ ਤੇ ਪਿਓ ਹੁੰਦਾ ਨਾ, ਤਾਂ ਇਹੀ ਧੀਆਂ ਨੇ ਕਿੰਨਾ ਖੁਸ਼ ਹੋਣਾ ਸੀ ਆਪਣੇ ਪਿਓ ਨੂੰ ਦੇਖ ਕੇ ਯਾਰ। ਪਿਓ ਦਾ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਪਿਓ ਦਾ ਬਹੁਤ ਵੱਡਾ ਫਰਜ਼ ਹੁੰਦਾ, ਆਪਣੀਆਂ ਧੀਆਂ ਨੂੰ ਖੁਸ਼ੀ-ਖੁਸ਼ੀ ਵਿਦਾ ਕਰ ਦਿੰਦਾ। ਬਹੁਤ ਵੱਡੀ ਰਸਮ ਹੁੰਦੀ ਹੈ ਇਹ ਵੀ ਇੱਕ। ਦੇਖੋ, ਦੋਨੇ ਭੈਣਾਂ ਨੂੰ ਦੇਖ ਕੇ ਪਰਿਵਾਰ ਵਾਲੇ ਤੇ ਮਾਂ ਵੀ ਦੇਖੋ ਯਾਰ ਕਿੰਨਾ ਜ਼ਿਆਦਾ ਰੋਣ ਲੱਗ ਜਾਂਦੀ ਹੈ ਯਾਰ, ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਯਾਰ। ਇੱਦਾਂ ਦੀਆਂ ਖੁਸ਼ੀਆਂ ਵਿੱਚ ਨਾ ਮਾਂ ਪਿਓ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਯਾਰ, ਨਹੀਂ ਤਾਂ ਖੁਸ਼ੀਆਂ ਵੀ ਅਧੂਰੀਆਂ ਲੱਗਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।